ਸੰਗਤ ਜੀ, ਅੰਮ੍ਰਿਤ ਵੇਲੇ ਦੀ ਰੋਟੀ ਛਕਦੇ ਤੁਸੀਂ ਇਹ ਸ਼ਬਦ ਮੂੰਹੋਂ ਜ਼ਰੂਰ ਉਚਾਰਨੇ ਹਨ ਜੀ ਅਤੇ ਇਹ ਦੋ ਕੰਮ ਵੀ ਜ਼ਰੂਰ ਕਰਨੇ ਹਨ ਜੀ, ਜਿਸ ਨਾਲ ਪਰਮਾਤਮਾ ਜੀ ਤੁਹਾਨੂੰ ਮਾਇਆ ਦੇਣਗੇ ਅਤੇ ਸਾਰੇ ਰੁਕੇ ਹੋਏ ਕੰਮ ਪੂਰੇ ਹੋ ਜਾਣਗੇ ਜੀ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਰੀ ਦੁਨੀਆ ਸਿਰਫ ਇੱਕੋ ਚੀਜ਼ ਪਿੱਛੇ ਭੱਜੀ ਫਿਰਦੀ ਹੈ ਜੀ, ਉਹ ਹੈ ਪੈਸਾ। ਅਕਸਰ ਆਪਾਂ ਇਹੀ ਗੱਲਾਂ ਸਾਡੇ ਪੁਰਖਿਆਂ ਕੋਲੋਂ ਵੀ ਸੁਣਦੇ ਹਾਂ, ਪਰ ਕਈ ਕਿਤਾਬਾਂ ਵਿੱਚ ਵੀ ਸਾਨੂੰ ਇਹੀ ਕੁਝ ਸੁਣਨ ਨੂੰ ਮਿਲਦਾ ਹੈ ਜੀ। ਪਰ ਸੰਗਤ ਜੀ, ਇਹ ਗੱਲਾਂ ਬਿਲਕੁਲ ਝੂਠ ਹਨ। ਸਾਰੀ ਦੁਨੀਆ ਪੈਸੇ ਪਿੱਛੇ ਨਹੀਂ, ਸਿਰਫ ਆਪਣੇ ਢਿੱਡ ਦੇ ਲਈ ਕੰਮ ਕਰਦੀ ਹੈ ਜੀ। ਸੰਗਤ ਜੀ, ਪੈਸਾ ਵੀ ਤਾਂ ਹੀ ਕਮਾਇਆ ਜਾ ਰਿਹਾ ਹੈ ਤਾਂ ਕਿ ਅਸੀਂ ਦੋ ਡੰਗ ਦੀ ਰੋਟੀ ਰੱਜ ਕੇ ਖਾ ਸਕੀਏ ਜੀ। ਪਰ ਸਾਧ ਸੰਗਤ ਜੀ, ਇਹ ਗੱਲ ਬੜੀ ਹੀ ਰਾਜ ਵਾਲੀ ਹੈ ਕਿ ਜਦੋਂ ਅਸੀਂ ਹੱਕ ਦੀ ਕਮਾਈ ਕਰਦੇ ਹਾਂ, ਭਾਵ ਕਿ ਮਿਹਨਤ ਕਰਕੇ ਉਸ ਪੈਸੇ ਦੀ ਰੋਟੀ ਖਾਂਦੇ ਹਾਂ, ਤਾਂ ਉਹ ਰੋਟੀ ਕੁਝ ਅਜਿਹੀਆਂ ਬ੍ਰਹਿਮੰਡੀ ਸ਼ਕਤੀਆਂ ਆਪਣੇ ਨਾਲ ਧਾਰਨ ਕਰ ਲੈਂਦੀ ਹੈ, ਜਿਸ ਨਾਲ ਤੁਸੀਂ ਹੋਰ ਵੀ ਕਾਫੀ ਸਾਰੇ ਲਾਭ ਪ੍ਰਾਪਤ ਕਰ ਸਕਦੇ ਹੋ ਜੀ। ਸੰਗਤ ਜੀ, ਅੰਮ੍ਰਿਤ ਵੇਲੇ ਰੋਟੀ ਖਾਂਦੇ ਅਸੀਂ ਅਜਿਹੇ ਸ਼ਬਦ ਮੂੰਹੋਂ ਉਚਾਰਨ ਕਰਨੇ ਹਨ ਅਤੇ ਅਜਿਹੇ ਦੋ ਕੰਮ ਅੰਮ੍ਰਿਤ ਵੇਲੇ ਦੀ ਰੋਟੀ ਵੇਲੇ ਕਰਨੇ ਹਨ ਜੀ, ਜਿਸ ਨਾਲ ਸਾਰੀ ਜ਼ਿੰਦਗੀ ਸਾਨੂੰ ਲਾਭ ਪ੍ਰਾਪਤ ਹੁੰਦਾ ਰਹੇਗਾ ਜੀ ਅਤੇ ਅਗਲੇ ਕੁਝ ਕੁ ਮਹੀਨਿਆਂ ਵਿੱਚ ਅਸੀਂ ਪੈਸੇ ਵਿੱਚ ਖੇਡਣ ਲੱਗ ਜਾਵਾਂਗੇ ਜੀ। ਸਾਡੇ ਪੁਰਖੇ ਜਾਂ ਸਾਡੇ ਸੰਤ ਮਹਾਰਾਜ ਵੀ ਇਹੀ ਗੱਲਾਂ ਸਾਨੂੰ ਕਹਿੰਦੇ ਸਨ ਕਿ ਪ੍ਰਸ਼ਾਦਾ ਛਕਦੇ ਆਹ ਗੱਲਾਂ ਤੁਸੀਂ ਪਰਮਾਤਮਾ ਨਾਲ ਜ਼ਰੂਰ ਕਰਨੀਆਂ ਹਨ ਜਾਂ ਆਹ ਦੋ ਕੰਮ ਤੁਸੀਂ ਪੱਕਾ ਕਰਨੇ ਹਨ ਜੀ, ਜਿਸ ਨਾਲ ਤੁਹਾਡੇ ਜੀਵਨ ਦਾ ਆਧਾਰ ਹੋ ਜਾਵੇਗਾ। ਪਰ ਸੰਗਤ ਜੀ, ਕੋਈ ਵਿਰਲੀ ਹੀ ਸੰਗਤ ਹੁੰਦੀ ਸੀ ਜੋ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹਦੀ ਸੀ ਅਤੇ ਆਪਣੇ ਖਾਨੇ ਵਿੱਚ ਇਹ ਗੱਲਾਂ ਪਾਉਂਦੀ ਸੀ ਜੀ। ਸੰਗਤ ਜੀ, ਜਦੋਂ ਆਪਾਂ ਨੂੰ ਅੰਮ੍ਰਿਤ ਵੇਲੇ ਨੂੰ ਰੋਟੀ ਮਿਲਦੀ ਹੈ ਨਾ, ਭਾਵ ਜਦੋਂ ਅਸੀਂ ਆਪਣਾ ਢਿੱਡ ਭਰਦੇ ਹਾਂ, ਉਦੋਂ ਕੁਝ ਗੱਲਾਂ ਅਸੀਂ ਉਸ ਪਰਮਾਤਮਾ ਨਾਲ ਕਰਨੀਆਂ ਹਨ ਜੀ। ਉਹ ਗੱਲਾਂ ਕੀ ਹਨ, ਸਾਨੂੰ ਅੱਗੇ ਵੀਡੀਓ ਵਿੱਚ ਪਤਾ ਲੱਗਣਗੀਆਂ ਜੀ। ਸਭ ਤੋਂ ਪਹਿਲਾਂ ਤਾਂ ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ ਤਾਂ ਕਦੇ ਵੀ ਆਪਣੇ ਮੂੰਹੋਂ ਤੁਸੀਂ ਕੋਈ ਬੋਲ ਨਹੀਂ ਕੱਢਦੇ ਜੀ, ਕਿਉਂਕਿ ਸੰਗਤ ਜੀ, ਜਦੋਂ ਆਪਾਂ ਰੋਟੀ ਖਾਂਦੇ ਹਾਂ, ਪ੍ਰਸ਼ਾਦਾ ਛਕਦੇ ਹਾਂ, ਆਪਾਂ ਸਾਰਾ ਕੁਝ ਭੁੱਲ ਜਾਂਦੇ ਹਾਂ। ਆਪਾਂ ਨੂੰ ਜੋ ਸੱਚੇ ਪਾਤਸ਼ਾਹ ਜੀ ਨੇ ਅੰਨ ਬਖਸ਼ਿਆ ਹੈ, ਜਿਸ ਦੇ ਪਿੱਛੇ ਸਾਰੀ ਦੁਨੀਆ ਭੱਜੀ ਫਿਰਦੀ ਹੈ ਜੀ, ਆਪਾਂ ਉਸ ਬਾਰੇ ਵੀ ਸੋਚਦੇ ਨਹੀਂ ਹਾਂ ਕਿ ਉਹ ਨਿਵਾਲਾ ਆਪਣੇ ਢਿੱਡ ਵਿੱਚ ਪੈ ਰਿਹਾ ਹੈ। ਸਾਡਾ ਦਿਮਾਗ ਉਸ ਵੇਲੇ ਵੀ ਸਿਰਫ ਪਰੇਸ਼ਾਨੀਆਂ ਵਿੱਚ ਹੀ ਚੱਲ ਰਿਹਾ ਹੁੰਦਾ ਹੈ। ਅਸੀਂ ਇਹ ਨਹੀਂ ਸੋਚਦੇ ਕਿ ਜੋ ਨਿਵਾਲਾ ਸਾਡੇ ਮੂੰਹ ਵਿੱਚ ਇਸ ਵੇਲੇ ਪੈ ਰਿਹਾ ਹੈ, ਕਈ ਪਸ਼ੂ ਪੰਛੀ ਇਸ ਲਈ ਸਾਰਾ ਦਿਨ ਭਟਕਦੇ ਰਹਿੰਦੇ ਹਨ। ਸੰਗਤ ਜੀ, ਕੀ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਵਾਹਿਗੁਰੂ ਜੀ ਨੂੰ ਇਸ ਇੱਕ ਨਿਵਾਲੇ ਦਾ ਵੀ ਧੰਨਵਾਦ ਕਰੀਏ ਜੀ? ਜਦੋਂ ਵੀ ਤੁਸੀਂ ਪਹਿਲਾ ਨਿਵਾਲਾ ਆਪਣੇ ਮੂੰਹ ਵਿੱਚ ਪਾਉਂਦੇ ਹੋ ਤਾਂ ਵਾਹਿਗੁਰੂ ਜੀ ਨਾਲ ਇਹ ਗੱਲਾਂ ਕਰਿਆ ਕਰੋ, ਜਿਨ੍ਹਾਂ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਨੂੰ ਤਰੱਕੀਆਂ ਬਖਸ਼ਣਗੇ ਜੀ।
ਜਦੋਂ ਵੀ ਤੁਸੀਂ ਪਹਿਲੀ ਬੁਰਕੀ ਮੂੰਹ ਵਿੱਚ ਪਾਉਂਦੇ ਹੋ ਤਾਂ ਹੱਥ ਜੋੜ ਕੇ ਵਾਹਿਗੁਰੂ ਜੀ ਦਾ ਬਹੁਤ ਧੰਨਵਾਦ ਕਰਿਆ ਕਰੋ। ਦੁਨੀਆ ਤੇ ਕਈ ਅਜਿਹੇ ਮਨੁੱਖ ਵੀ ਹਨ, ਕਈ ਅਜਿਹੇ ਪਸ਼ੂ ਪੰਛੀ ਵੀ ਹਨ ਜਿਨ੍ਹਾਂ ਨੂੰ ਸਾਰਾ ਦਿਨ ਰੋਟੀ ਨਹੀਂ ਮਿਲਦੀ, ਭਾਵ ਕਿ ਪੂਰਾ ਖਾਣਾ ਨਹੀਂ ਮਿਲਦਾ। ਪਰ ਜਦੋਂ ਸਾਨੂੰ ਸਭ ਕੁਝ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਦੇ ਹਨ ਤਾਂ ਅਸੀਂ ਉਸ ਨਿਵਾਲੇ ਦਾ ਕੋਈ ਧੰਨਵਾਦ ਵੀ ਨਹੀਂ ਕਰਦੇ ਜੀ। ਇਸ ਲਈ ਜਦੋਂ ਵੀ ਤੁਸੀਂ ਰੋਟੀ ਖਾਣ ਲੱਗੋ ਤਾਂ ਵਾਹਿਗੁਰੂ ਜੀ ਦਾ ਕੋਟਨ ਕੋਟ ਧੰਨਵਾਦ ਕਰਿਆ ਕਰੋ ਜੀ। ਇਸੇ ਨਾਲ ਹੀ ਜਦੋਂ ਤੁਸੀਂ ਆਪਣਾ ਸਾਰਾ ਭੋਜਨ ਛਕ ਲੈਂਦੇ ਹੋ, ਪ੍ਰਸ਼ਾਦਾ ਛਕ ਲੈਂਦੇ ਹੋ, ਤਾਂ ਉਸ ਤੋਂ ਬਾਅਦ ਵੀ ਵਾਹਿਗੁਰੂ ਜੀ ਦਾ ਹੱਥ ਜੋੜ ਕੇ ਸ਼ੁਕਰਾਨਾ ਕਰਿਆ ਕਰੋ ਅਤੇ ਇਹ ਬੋਲਿਆ ਕਰੋ ਕਿ ਹੇ ਪ੍ਰਮਾਤਮਾ ਸੱਚੇ ਪਾਤਸ਼ਾਹ ਜੀ, ਤੁਹਾਡਾ ਦਿੱਤਾ ਅਸੀਂ ਪ੍ਰਸ਼ਾਦਾ ਛਕ ਰਹੇ ਹਾਂ। ਇਸੇ ਨਾਲ ਹੀ ਸਾਡੀ ਜਿੰਨੀ ਵੀ ਸ੍ਰਿਸ਼ਟੀ ਹੈ, ਇਸ ਵਿੱਚ ਜਿੰਨੇ ਵੀ ਜੀਵ ਜੰਤੂ ਰਹਿੰਦੇ ਹਨ ਜਾਂ ਫਿਰ ਮਨੁੱਖ ਰਹਿੰਦੇ ਹਨ, ਸਾਰਿਆਂ ਨੂੰ ਤੁਸੀਂ ਦੋ ਡੰਗ ਦੀ ਰੋਟੀ ਜ਼ਰੂਰ ਦਿੰਦੇ ਰਹਿਣਾ ਜੀ। ਸੰਗਤ ਜੀ, ਵਾਹਿਗੁਰੂ ਤੋਂ ਇਹ ਵੀ ਮੰਗਿਆ ਕਰੋ ਕਿ ਪਰਮਾਤਮਾ ਦੂਜਿਆਂ ਦਾ ਢਿੱਡ ਭਰਨ ਦੇ ਲਈ ਸਾਡੇ ਹੱਥ ਹਮੇਸ਼ਾ ਭਰੀ ਰੱਖਣਾ, ਸਾਡੇ ਹੱਥੋਂ ਚੰਗੇ ਕੰਮ ਕਰਵਾਉਂਦੇ ਰਹਿਣਾ ਜੀ। ਕਿਉਂਕਿ ਸੰਗਤ ਜੀ, ਜਦੋਂ ਤੁਸੀਂ ਕਿਸੇ ਦਾ ਢਿੱਡ ਭਰੋਗੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਆਪੇ ਸੁਣਨਗੇ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰੇ ਖੁੱਲ੍ਹੇ ਗੱਫੇ ਪੈਸੇ ਦੇ ਆਉਣਗੇ। ਜੋ ਮਨ ਵਿੱਚ ਇੱਛਾ ਹੋਵੇਗੀ ਨਾ, ਉਹ ਸਾਰੀਆਂ ਇੱਛਾਵਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਤੋਂ ਖੁਸ਼ ਹੋ ਕੇ ਪੂਰੀਆਂ ਕਰ ਦੇਣਗੇ ਅਤੇ ਜਿੰਨੇ ਵੀ ਰੁਕੇ ਹੋਏ ਕੰਮ ਹੋਣਗੇ ਉਹ ਸਾਰੇ ਪੂਰੇ ਹੋਣ ਲੱਗ ਪੈਣਗੇ ਜੀ। ਪਿਆਰੋ, ਮੇਰੀ ਇੱਕ ਗੱਲ ਹੋਰ ਧਿਆਨ ਵਿੱਚ ਰੱਖਣਾ, ਜਦੋਂ ਵੀ ਤੁਸੀਂ ਰੋਟੀ ਪਕਾਉਂਦੇ ਹੋ, ਭਾਵ ਕਿ ਪ੍ਰਸ਼ਾਦਾ ਪਕਾਉਂਦੇ ਹੋ, ਤਾਂ ਤੁਸੀਂ ਉਹਦੇ ਨਾਲ ਦੋ ਚਾਰ ਫੁਲਕੇ ਵੱਧ ਪਕਾ ਲਿਆ ਕਰੋ, ਜਿਨ੍ਹਾਂ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਵਿੱਚ ਰੱਖ ਸਕਦੇ ਹੋ, ਜਿਨ੍ਹਾਂ ਨੂੰ ਕੋਈ ਵੀ ਦਰਵੇਸ਼ ਭਾਵ ਕਿ ਕੁੱਤਾ ਜਾਂ ਬਿੱਲੀ ਆ ਕੇ ਖਾ ਸਕਦੇ ਹਨ। ਇਸ ਨਾਲ ਤੁਹਾਡਾ ਘਰੋਂ ਜਿੰਨਾ ਵੀ ਕਲੇਸ਼ ਹੋਵੇਗਾ ਨਾ, ਜਾਂ ਤੁਹਾਡੇ ਘਰ ਤੇ ਜਿੰਨੇ ਵੀ ਮਾੜੇ ਪ੍ਰਭਾਵ ਹੋਣਗੇ, ਉਹ ਸਾਰੇ ਬਾਹਰ ਚਲੇ ਜਾਣਗੇ। ਅਤੇ ਸੰਗਤ ਜੀ, ਕਦੇ ਵੀ ਰੋਟੀ ਖਾਣ ਤੋਂ ਬਾਅਦ ਥਾਲੀ ਵਿੱਚ ਹੱਥ ਨਾ ਧੋਵੋ। ਇਸ ਤਰ੍ਹਾਂ ਕਰਨ ਨਾਲ ਵਾਹਿਗੁਰੂ ਜੀ ਦੇ ਦਿੱਤੇ ਹੋਏ ਅੰਨ ਦਾ ਅਸੀਂ ਨਿਰਾਦਰ ਕਰਦੇ ਹਾਂ ਜੀ। ਕਈ ਸੰਗਤਾਂ ਤਾਂ ਤਿੰਨ ਵੇਲੇ ਦੀ ਰੋਟੀ ਖਾਂਦੀਆਂ ਹਨ, ਪਰ ਕਿਸੇ ਇੱਕ ਸਮੇਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਨਹੀਂ ਕਰਦੀਆਂ। ਉਹਨਾਂ ਦੀ ਜ਼ਿੰਦਗੀ ਤੇ ਭਾਰ ਵਧੀ ਜਾਂਦਾ ਹੈ ਅਤੇ ਜਿਸ ਕਰਕੇ ਉਹ ਆਪਣੀ ਜ਼ਿੰਦਗੀ ਵਿੱਚ ਨਵੀਆਂ ਮੁਸੀਬਤਾਂ ਨੂੰ ਪਾਉਂਦੇ ਰਹਿੰਦੇ ਹਨ। ਸੰਗਤ ਜੀ, ਜੇਕਰ ਵਾਹਿਗੁਰੂ ਜੀ ਨੇ ਸਾਨੂੰ ਇੱਕ ਸਮੇਂ ਦੀ ਵੀ ਰੋਟੀ ਬਖਸ਼ੀ ਹੈ ਤਾਂ ਉਸ ਦਾ ਧੰਨਵਾਦ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ। ਜੇਕਰ ਅਸੀਂ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦੇ ਤਾਂ ਵਾਹਿਗੁਰੂ ਜੀ ਅੱਗੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਾਤ ਨਹੀਂ ਬਖਸ਼ਣਗੇ। ਇਸ ਲਈ ਪਿਆਰੀ ਸਾਧ ਸੰਗਤ ਜੀ, ਥੋੜ੍ਹਾ ਜਿਹਾ ਸੁਚੱਜੇ ਹੋ ਕੇ ਚੱਲੋ। ਉਸ ਪਰਮਾਤਮਾ ਸੱਚੇ ਪਾਤਸ਼ਾਹ ਜੀ ਦਾ ਹਰ ਵੇਲੇ ਸ਼ੁਕਰਾਨਾ ਕਰਦੇ ਰਿਹਾ ਕਰੋ, ਕਿਉਂਕਿ ਜੋ ਪਰਮਾਤਮਾ ਸੱਚੇ ਪਾਤਸ਼ਾਹ ਨੇ ਤੁਹਾਨੂੰ ਇੱਕ ਵਕਤ ਦੀ ਵੀ ਰੋਟੀ ਬਖਸ਼ੀ ਹੈ ਤਾਂ ਸੰਗਤ ਜੀ, ਦੁਨੀਆ ਤੇ ਅਜਿਹੇ ਪਸ਼ੂ ਪੰਛੀ ਹਨ, ਤੁਹਾਨੂੰ ਇੱਕ ਵਕਤ ਦੀ ਰੋਟੀ ਬਖਸ਼ੀ ਹੈ ਤਾਂ ਸੰਗਤ ਜੀ, ਦੁਨੀਆ ਤੇ ਅਜਿਹੇ ਪਸ਼ੂ ਪੰਛੀ ਵੀ ਹਨ ਜਾਂ ਮਨੁੱਖ ਵੀ ਹਨ ਜਿਨ੍ਹਾਂ ਨੂੰ ਉਹ ਵੀ ਨਸੀਬ ਨਹੀਂ ਹੁੰਦੀ।
ਇਸ ਕਰਕੇ ਜਦੋਂ ਵੀ ਮੂੰਹ ਵਿੱਚ ਨਿਵਾਲਾ ਪਾਓ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਕੋਟਨ ਕੋਟ ਧੰਨਵਾਦ ਕਰਿਆ ਕਰੋ। ਸੰਗਤ ਜੀ, ਇਸੇ ਤਰ੍ਹਾਂ ਹੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।